ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਦਮਿਸ਼ਕ ਦੇ ਕਿਸੇ ਪਿੰਡ ਵਿੱਚ ਇੱਕ ਪਤੀ ਪਤਨੀ ਰਹਿੰਦੇ ਸਨ। ਪਤੀ ਖੇਤਾਂ ਦੇ ਵਿੱਚ ਕੰਮ ਕਰਦਾ ਅਤੇ ਪਤਨੀ ਘਰ ਸੰਭਾਲਦੀ, ਪਰ ਉਹ ਸੀ ਸਿਰੇ ਦੀ ਬੇਵਕੂਫ, ਹਰ ਕੰਮ ਨੂੰ ਉਲਟਾ ਕਰ ਦਿੰਦੀ। ਮਜ਼ੇ ਦੀ ਗੱਲ ਇਹ ਸੀ ਕਿ ਸਾਰਾ ਇਲਜ਼ਾਮ ਆਪਣੇ ਪਤੀ ਉੱਪਰ ਲਗਾ ਦਿੰਦੀ ਅਤੇ ਕਹਿੰਦੀ ਕਿ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ, ਮੈਂ ਇਸ ਗਲਤੀ ਦੀ ਜ਼ਿੰਮੇਵਾਰ ਥੋੜ੍ਹੀ ਆਂ, ਤੂੰ ਆਂ। ਇੱਕ ਦਿਨ ਰੱਬ ਦੀ ਕਰਨੀ ਐਸੀ ਹੋਈ ਕਿ ਪਤੀ ਨੇ ਪਤਨੀ ਨੂੰ ਬੱਕਰੇ ਦੀ ਇੱਕ ਰਾਨ ਲਿਆ ਕੇ ਦਿੱਤੀ ਅਤੇ ਕਿਹਾ, ਭਾਗਵਾਨੇ, ਬੱਕਰੇ ਦੀ ਰਾਨ ਦੇ ਕਬਾਬ ਤਾਂ ਬਣਾ, ਮੁੱਦਤਾਂ ਬਾਅਦ ਅੱਜ ਮਾਸ ਨਸੀਬ ਹੋਇਆ ਹੈ, ਖੇਤਾਂ ਦੇ ਵਿੱਚ ਜਾਵਾਂਗੇ ਅਤੇ ਮਜ਼ੇ ਦੇ ਨਾਲ ਕਬਾਬ ਖਾਵਾਂਗੇ। ਪਤਨੀ ਬੋਲੀ, ਕਬਾਬ ਤਾਂ ਮੈਂ ਇਸ ਤਰ੍ਹਾਂ ਦੇ ਬਣਾਉਂਦੀ ਹਾਂ ਕਿ ਕੋਈ ਵੀ ਮੁਕਾਬਲਾ ਨਹੀਂ ਕਰ ਸਕਦਾ, ਐਨੇ ਮਜ਼ੇਦਾਰ ਹੋਣਗੇ ਕਿ ਤੂੰ ਉਂਗਲੀਆਂ ਚੱਟਦਾ ਹੀ ਰਹਿ ਜਾਵੇਂਗਾ। ਤੂੰ ਬਸ ਖੇਤਾਂ ਦੇ ਵਿੱਚ ਜਾ, ਮੈਂ ਕਬਾਬ ਤਿਆਰ ਕਰਕੇ ਲੈ ਕੇ ਆਉਂਦੀ ਹਾਂ। ਪਤੀ ਬੋਲਿਆ, ਇਹ ਗੱਲ ਹੈ ਤਾਂ ਠੀਕ ਹੈ, ਐਦਾਂ ਕਰੀਂ, ਆਉਂਦੇ ਆਉਂਦੇ ਇੱਕ ਜੱਗ ਜਾਂ ਸੁਰਾਹੀ ਦੇ ਵਿੱਚ ਸ਼ਰਾਬ ਵੀ ਲੈ ਕੇ ਆਉਣਾ। ਥੱਲੇ ਤਹਿਖਾਨੇ ਦੇ ਵਿੱਚ ਸ਼ਰਾਬ ਦਾ ਇੱਕ ਡਰੰਮ ਭਰਿਆ ਪਿਆ ਹੈ, ਲੇਕਿਨ ਢੱਕਣ ਖੋਲ੍ਹਣ ਦੇ ਵਿੱਚ ਥੋੜ੍ਹੀ ਹੁਸ਼ਿਆਰੀ ਰੱਖੀਂ, ਕਿਤੇ ਐਦਾਂ ਨਾ ਹੋਵੇ ਕਿ ਸ਼ਰਾਬ ਡੁੱਲ੍ਹ ਜਾਵੇ। ਪਤਨੀ ਬੋਲੀ, ਵਾਹ ਮੀਆਂ ਵਾਹ, ਤੂੰ ਮੈਨੂੰ ਕਿਤੇ ਬੇਵਕੂਫ ਸਮਝ ਲਿਆ ਹੈ, ਮੈਂ ਕਿਤੇ ਐਨਾ ਵੀ ਨਹੀਂ ਜਾਣਦੀ ਕਿ ਜੇ ਢੱਕਣ ਖੁੱਲ੍ਹਾ ਰਹਿ ਗਿਆ ਤਾਂ ਸ਼ਰਾਬ ਵਹਿ ਜਾਊਗੀ। ਅੱਛਾ ਹੁਣ ਤੂੰ ਜਾ, ਮੈਨੂੰ ਕਬਾਬ ਬਣਾਉਣ ਦੇ ਵਿੱਚ ਦੇਰੀ ਹੋ ਰਹੀ ਹੈ। ਇਹ ਸੁਣ ਕੇ ਪਤੀ ਖੇਤ ਨੂੰ ਚਲਿਆ ਗਿਆ। ਪਿੱਛੋਂ ਪਤਨੀ ਨੇ ਕਬਾਬ ਬਣਾਉਣ ਦੀ ਤਿਆਰੀ ਸ਼ੁਰੂ ਕਰਤੀ। ਕੋਲੇ ਗਰਮ ਕੀਤੇ ਅਤੇ ਰਾਨ ਨੂੰ ਗੋਦਿਆ, ਵਿੱਚ ਨਮਕ ਮਿਰਚ ਮਸਾਲੇ ਭਰੇ ਅਤੇ ਸੁਲਗਦੇ ਕੋਲਿਆਂ ਉੱਪਰ ਰੱਖ ਦਿੱਤਾ। ਜਦੋਂ ਇੱਕ ਪਾਸੇ ਤੋਂ ਰਾਨ ਪੱਕ ਗਈ ਤਾਂ ਉਸ ਦਾ ਪਾਸਾ ਪਲਟ ਦਿੱਤਾ। ਫਿਰ ਬੇਗਮ ਸਾਹਿਬਾ ਪੀੜ੍ਹੀ ਉੱਪਰ ਬੈਠੀ ਸੋਚਣ ਲੱਗੀ ਕਿ ਅੱਜ ਤਾਂ ਬਹੁਤ ਮਜ਼ੇਦਾਰ ਖਾਣਾ ਬਣਨ ਵਾਲਾ ਹੈ। ਇਸ ਤੋਂ ਬਾਅਦ ਉਸ ਨੂੰ ਖਿਆਲ ਆਇਆ ਕਿ ਰਾਨ ਤਾਂ ਹਲੇ ਪੱਕ ਹੀ ਰਹੀ ਹੈ, ਚੱਲ ਇੰਨੇ ਨੂੰ ਮੈਂ ਡਰੰਮ ਵਿੱਚੋਂ ਸ਼ਰਾਬ ਕੱਢ ਕੇ ਲਿਆਉਂਦੀ ਹਾਂ। ਇਹ ਸੋਚ ਕੇ ਉਸਨੇ ਜੱਗ ਹੱਥ ਵਿੱਚ ਲਿਆ ਅਤੇ ਰਾਨ ਨੂੰ ਉੱਦਾਂ ਹੀ ਕੋਲਿਆਂ ਉੱਪਰ ਛੱਡ ਕੇ ਤਹਿਖਾਨੇ ਵਿੱਚ ਸ਼ਰਾਬ ਲੈਣ ਚਲੀ ਗਈ। ਡਰੰਮ ਦੇ ਥੱਲੇ ਜੱਗ ਰੱਖ ਕੇ ਡਰੰਮ ਦਾ ਢੱਕਣ ਖੋਲ੍ਹਿਆ। ਉਸੇ ਸਮੇਂ ਉਸਦੇ ਦਿਮਾਗ ਦੇ ਵਿੱਚ ਖਿਆਲ ਆਇਆ, ਓਹੋ, ਜਦੋਂ ਮੈਂ ਆ ਰਹੀ ਸੀ ਤਾਂ ਬਾਹਰ ਵਾਲਾ ਦਰਵਾਜ਼ਾ ਖੁੱਲ੍ਹਾ ਸੀ ਅਤੇ ਬਾਹਰ ਇੱਕ ਕੁੱਤਾ ਲਲਚਾਈ ਨਜ਼ਰਾਂ ਦੇ ਨਾਲ ਪੱਕ ਰਹੀ ਰਾਨ ਦੇ ਵੱਲ ਘੂਰ ਰਿਹਾ ਸੀ। ਕਿਤੇ ਐਦਾਂ ਨਾ ਹੋਵੇ ਕਿ ਉਹ ਰਾਨ ਨੂੰ ਚੁੱਕ ਕੇ ਲੈ ਜਾਵੇ। ਉਹ ਫੌਰਨ ਉੱਠੀ, ਡਰੰਮ ਦੇ ਢੱਕਣ ਨੂੰ ਖੁੱਲ੍ਹਾ ਛੱਡ ਕੇ ਭੱਜਦੀ ਹੋਈ ਉੱਪਰ ਗਈ। ਉੱਪਰ ਜਾ ਕੇ ਦੇਖਦੀ ਹੈ ਕਿ ਵਾਕਿਆ ਹੀ ਕੁੱਤਾ ਪੱਕ ਰਹੀ ਰਾਨ ਨੂੰ ਚੁੱਕ ਕੇ ਭੱਜ ਰਿਹਾ ਸੀ।
ਉਹ ਲੱਕੜ ਦਾ ਡੰਡਾ ਲੈ ਕੇ ਕੁੱਤੇ ਦੇ ਪਿੱਛੇ ਭੱਜੀ। ਹੁਣ ਅੱਗੇ ਅੱਗੇ ਕੁੱਤਾ ਅਤੇ ਪਿੱਛੇ ਪਿੱਛੇ ਉਹ। ਪਰ ਉਹ ਵਿਚਾਰੀ ਬੇਗਮ ਕੁੱਤੇ ਦੇ ਬਰਾਬਰ ਕਿੱਦਾਂ ਭੱਜ ਸਕਦੀ ਸੀ? ਥੋੜ੍ਹੀ ਹੀ ਦੇਰ ਵਿੱਚ ਉਸ ਦਾ ਸਾਹ ਫੁੱਲ ਗਿਆ ਅਤੇ ਉਹ ਇੱਕ ਦਰਖਤ ਥੱਲੇ ਬੈਠ ਕੇ ਸਾਹ ਲੈਣ ਲੱਗੀ। ਜਦੋਂ ਥੋੜ੍ਹੀ ਦੇਰ ਬਾਅਦ ਸਾਹ ਨਾਲ ਸਾਹ ਰਲੇ ਤਾਂ ਉਸ ਸਮੇਂ ਉਸ ਨੂੰ ਡਰੰਮ ਦਾ ਖਿਆਲ ਆਇਆ। ਘਬਰਾ ਕੇ ਵਾਪਸ ਦੌੜੀ ਅਤੇ ਤਹਿਖਾਨੇ ਵਿੱਚ ਜਾ ਪਹੁੰਚੀ। ਉੱਥੇ ਦੇਖਦੀ ਹੈ ਕਿ ਡਰੰਮ ਤਾਂ ਖਾਲੀ ਹੋ ਚੁੱਕਿਆ ਸੀ ਅਤੇ ਸ਼ਰਾਬ ਦਾ ਇੱਕ ਦਰਿਆ ਫਰਸ਼ ਤੇ ਵਹਿ ਰਿਹਾ ਸੀ। ਇਹ ਦੇਖ ਕੇ ਉਹ ਬੋਲੀ, ਖੈਰ ਸ਼ੁਕਰ ਹੈ, ਜੱਗ ਦੇ ਵਿੱਚ ਤਾਂ ਸ਼ਰਾਬ ਬਚੀ ਹੋਈ ਹੈ, ਅੱਜ ਦਾ ਦਿਨ ਤਾਂ ਮਜ਼ੇ ਦੇ ਵਿੱਚ ਗੁਜ਼ਰੇਗਾ। ਉਸ ਦੇ ਖਿਆਲ ਤੋਂ ਬਾਅਦ ਉਸਨੇ ਥੱਲੇ ਤਹਿਖਾਨੇ ਦੀ ਇਹ ਹਾਲਤ ਦੇਖੀ ਤਾਂ ਦਿਲ ਵਿੱਚ ਸੋਚਣ ਲੱਗੀ ਕਿ ਪਤੀ ਨੇ ਅਗਰ ਥੱਲੇ ਆ ਕੇ ਤਹਿਖਾਨੇ ਦੀ ਇਹ ਹਾਲਤ ਦੇਖੀ ਤਾਂ ਕਹੂਗਾ ਕਿ ਮੇਰੀ ਪਤਨੀ ਵੀ ਕਿੰਨੀ ਬੇਅਕਲ ਹੈ, ਸ਼ਰਾਬ ਡੁੱਲ੍ਹੀ ਸੀ ਤਾਂ ਡੁੱਲ੍ਹੀ ਸੀ, ਇਸ ਕੋਲੋਂ ਇੰਨਾ ਵੀ ਨਾ ਸਰਿਆ ਕਿ ਫਰਸ਼ ਨੂੰ ਸਾਫ਼ ਕਰਕੇ ਸੁਕਾ ਦੇਵੇ ਅਤੇ ਝਾੜੂ ਲਗਾ ਦੇਵੇ। ਹੁਣ ਫਿਕਰ ਇਹ ਹੋਈ ਕਿ ਸ਼ਰਾਬ ਨੂੰ ਫਰਸ਼ ਤੋਂ ਖੁਸ਼ਕ ਕਿਵੇਂ ਕਰੇ। ਸਾਹਮਣੇ ਹੀ ਆਟੇ ਦੇ ਦੋ ਥੈਲੇ ਪਏ ਸਨ। ਉਸਨੇ ਉਹ ਦੋਨੋਂ ਥੈਲੇ ਫਰਸ਼ ਉੱਪਰ ਉਲਟਾ ਦਿੱਤੇ ਅਤੇ ਝਾੜੂ ਲਗਾਉਣ ਲੱਗੀ। ਝਾੜੂ ਲਗਾਉਂਦੇ ਲਗਾਉਂਦੇ ਸ਼ਰਾਬ ਦੇ ਜੱਗ ਨੂੰ ਠੋਕਰ ਲੱਗੀ ਅਤੇ ਜੋ ਬਚੀ ਖੁਚੀ ਸ਼ਰਾਬ ਜੱਗ ਵਿੱਚ ਮੌਜੂਦ ਸੀ ਉਹ ਵੀ ਵਹਿ ਗਈ। ਉਸ ਨੂੰ ਬਹੁਤ ਗੁੱਸਾ ਆਇਆ ਅਤੇ ਉਸਨੇ ਜੱਗ ਨੂੰ ਚੁੱਕ ਕੇ ਦੂਰ ਵਗਾ ਕੇ ਸੁੱਟ ਦਿੱਤਾ। ਫਿਰ ਛੇਤੀ ਛੇਤੀ ਗਿੱਲਾ ਆਟਾ ਚੁੱਕ ਕੇ ਬਾਹਰ ਸੁੱਟ ਆਈ, ਫਰਸ਼ ਨੂੰ ਸਾਫ਼ ਕਰ ਦਿੱਤਾ। ਉਧਰ ਦੁਪਹਿਰ ਨੂੰ ਜਦੋਂ ਖਾਣਾ ਨਾ ਪਹੁੰਚਿਆ ਤਾਂ ਪਤੀ ਭੁੱਖਾ ਪਿਆਸਾ ਘਰੇ ਆਇਆ ਅਤੇ ਪਤਨੀ ਨੂੰ ਬੋਲਿਆ ਕਿ ਅੱਜ ਮੈਂ ਤੈਨੂੰ ਰਾਨ ਪਕਾਉਣ ਦੇ ਲਈ ਦਿੱਤੀ ਸੀ, ਤੂੰ ਪਕਾ ਕੇ ਕਿਉਂ ਨਹੀਂ ਲੈ ਕੇ ਆਈ? ਉਹ ਕਹਿਣ ਲੱਗੀ, ਮੀਆਂ ਕੀ ਦੱਸਾਂ, ਉਹ ਰਾਨ ਤਾਂ ਕੁੱਤਾ ਖਾ ਗਿਆ। ਮੈਂ ਉਸ ਨੂੰ ਮਾਰਨ ਦੇ ਲਈ ਭੱਜੀ ਤਾਂ ਐਨੀ ਦੇਰ ਵਿੱਚ ਸ਼ਰਾਬ ਵਹਿ ਗਈ। ਫਰਸ਼ ਨੂੰ ਦੋ ਬੋਰੀਆਂ ਦਾ ਆਟਾ ਪਾ ਕੇ ਬਹੁਤ ਮੁਸ਼ਕਲ ਦੇ ਨਾਲ ਸੁਕਾਇਆ ਹੈ। ਹਾਂ, ਪਰ ਉਸ ਗੜਬੜ ਦੇ ਵਿੱਚ ਮੇਰੀ ਠੋਕਰ ਲੱਗਣ ਦੇ ਨਾਲ ਉਹ ਜੱਗ ਜ਼ਰੂਰ ਟੁੱਟ ਗਿਆ। ਪਰ ਜਰਾ ਤਹਿਖਾਨੇ ਦੇ ਵਿੱਚ ਤਾਂ ਜਾ ਕੇ ਦੇਖੋ, ਮੈਂ ਫਰਸ਼ ਨੂੰ ਝਾੜੂ ਲਗਾ ਕੇ ਕਿੰਨਾ ਸਾਫ਼ ਸੁਥਰਾ ਕਰ ਦਿੱਤਾ ਹੈ। ਪਤੀ ਬੋਲਿਆ, ਵਾਹ ਬੇਗਮ ਵਾਹ, ਤੁਹਾਡੇ ਕੀ ਕਹਿਣੇ ਨੇ, ਅਖੀਰ ਸ਼ਰਾਬ ਕਿੱਥੇ ਭੱਜ ਚੱਲੀ ਸੀ ਜਿਹੜਾ ਤੂੰ ਰਾਨ ਨੂੰ ਛੱਡ ਕੇ ਉੱਥੇ ਸ਼ਰਾਬ ਲੈਣ ਗਈ, ਅਤੇ ਗਈ ਵੀ ਸੀ ਤਾਂ ਵਾਪਸ ਆਉਂਦੇ ਸਮੇਂ ਡਰੰਮ ਦਾ ਢੱਕਣ ਕਿਉਂ ਨਾ ਬੰਦ ਕਰਕੇ ਆਈ?
ਹੁਣ ਸ਼ਰਾਬ ਵੀ ਵਹਿ ਗਈ ਅਤੇ ਰਾਹਣ ਵੀ ਜਾਂਦੀ ਰਹੀ। ਆਟੇ ਦਾ ਵੀ ਤੂੰ ਸਤਿਆਨਾਸ਼ ਕਰ ਦਿੱਤਾ। ਤੂੰ ਉਸ ਨੂੰ ਰਾਖ ਪਾ ਕੇ ਵੀ ਤਾਂ ਸੁਕਾ ਸਕਦੀ ਸੀ। ਬੇਗਮ ਬੋਲੀ, ਇਹ ਸਭ ਕੁਝ ਅਗਰ ਤੂੰ ਮੈਨੂੰ ਪਹਿਲਾਂ ਕਿਹਾ ਹੁੰਦਾ ਤਾਂ ਇਹ ਮੁਸੀਬਤ ਕਿਉਂ ਪੈਂਦੀ? ਤੂੰ ਇਤਰਾਜ਼ ਤੇ ਕਰਦਾ ਏਂ, ਪਰ ਬਾਅਦ ਵਿੱਚ ਕਰਦਾ ਏਂ, ਜਦੋਂ ਨੁਕਸਾਨ ਹੋ ਜਾਂਦਾ ਹੈ। ਹੁਣ ਜਿਹੜਾ ਨੁਕਸਾਨ ਹੋਇਆ ਹੈ ਉਹ ਮੇਰੀ ਵਜ੍ਹਾ ਕਰਕੇ ਥੋੜ੍ਹੀ ਹੋਇਆ ਹੈ। ਇਹ ਸਭ ਕੁਝ ਤਾਂ ਤੇਰੀ ਵਜ੍ਹਾ ਕਰਕੇ ਹੋਇਆ ਹੈ। ਕਸੂਰ ਮੇਰਾ ਥੋੜ੍ਹੀ ਹੈ, ਤੇਰਾ ਹੈ। ਇਹ ਕੀ ਗੱਲ ਹੋਈ ਬਈ, ਗਲਤੀ ਤੂੰ ਕਰੇਂ ਤੇ ਇਲਜ਼ਾਮ ਮੇਰੇ ਤੇ ਲਗਾਵੇਂ। ਉਸ ਤੋਂ ਬਾਅਦ ਮੀਆਂ ਨੇ ਸੋਚਿਆ ਕਿ ਇਹ ਔਰਤ ਤਾਂ ਬਹੁਤ ਬੇਵਕੂਫ ਹੈ, ਕਿਤੇ ਐਦਾਂ ਨਾ ਹੋਵੇ ਕਿ ਘਰ ਦੀ ਸਾਰੀ ਜਮ੍ਹਾਂ ਪੂੰਜੀ ਦੌਲਤ ਕਿਸੇ ਨੂੰ ਚੁੱਕ ਕੇ ਫੜਾ ਦੇਵੇ। ਬਿਹਤਰ ਹੋਵੇਗਾ ਕਿ ਮੈਂ ਸਾਰਾ ਰੁਪਇਆ ਪੈਸਾ ਕਿਤੇ ਦਫਨ ਕਰ ਦੇਵਾਂ ਅਤੇ ਜਿੱਥੇ ਦਫਨ ਕਰਾਂ ਉੱਥੇ ਇਸ ਨੂੰ ਜਾਣ ਤੋਂ ਮਨ੍ਹਾ ਕਰ ਦੇਵਾਂ ਕਿ ਅਗਰ ਤੂੰ ਉੱਥੇ ਗਈ ਤਾਂ ਤੇਰੇ ਲਈ ਚੰਗਾ ਨਹੀਂ ਹੋਵੇਗਾ। ਇਹ ਸੋਚ ਕੇ ਮੀਆਂ ਨੇ ਆਪਣੇ ਬਗੀਚੇ ਦੇ ਵਿੱਚ ਇੱਕ ਡੂੰਘਾ ਟੋਆ ਪੁੱਟਿਆ, ਸਾਰਾ ਰੁਪਇਆ ਪੈਸਾ ਇੱਕ ਘੜੇ ਦੇ ਵਿੱਚ ਪਾ ਕੇ ਉਸ ਟੋਏ ਵਿੱਚ ਦੱਬ ਦਿੱਤਾ ਅਤੇ ਫਿਰ ਪਤਨੀ ਨੂੰ ਬੁਲਾ ਕੇ ਕਿਹਾ ਕਿ ਦੇਖ, ਅਗਰ ਤੂੰ ਇੱਥੇ ਗਈ ਅਤੇ ਇਸ ਰੁਪਏ ਪੈਸੇ ਨੂੰ ਹੱਥ ਲਾਇਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਪਤਨੀ ਨੇ ਜਵਾਬ ਦਿੱਤਾ, ਮੀਆਂ, ਭਲਾ ਤੂੰ ਕਹੇਂ ਤੇ ਮੈਂ ਉਸ ਦੇ ਖਿਲਾਫ ਕੋਈ ਕੰਮ ਕਰਾਂ, ਅਖੀਰ ਮੈਂ ਰੱਬ ਨੂੰ ਵੀ ਤਾਂ ਜਵਾਬ ਦੇਣਾ ਹੈ। ਤੂੰ ਹੌਸਲਾ ਰੱਖ, ਮੈਂ ਨਾ ਇਸ ਘੜੇ ਦੇ ਕੋਲ ਜਾਵਾਂਗੀ ਅਤੇ ਨਾ ਉਸ ਮਾਲ ਨੂੰ ਹੱਥ ਲਗਾਵਾਂਗੀ। ਚਲੋ ਕੁਝ ਸਮਾਂ ਲੰਘਿਆ। ਇੱਕ ਦਿਨ ਕੁਝ ਬਦਮਾਸ਼ ਚੀਨੀ ਦੇ ਬਰਤਨ ਵੇਚਦੇ ਵੇਚਦੇ ਉਸ ਕਿਸਾਨ ਦੇ ਘਰ ਆਏ। ਮੀਆਂ ਖੇਤ ਵਿੱਚ ਕੰਮ ਕਰਨ ਗਿਆ ਹੋਇਆ ਸੀ। ਪਤਨੀ ਘਰ ਵਿੱਚ ਇਕੱਲੀ ਸੀ। ਉਸਨੇ ਜਦੋਂ ਰੰਗ ਬਿਰੰਗੇ ਬਰਤਨ ਦੇਖੇ ਤਾਂ ਲੱਟੂ ਹੋ ਗਈ। ਬਹੁਤ ਸਾਰੇ ਬਰਤਨ ਛਾਂਟ ਲਏ। ਫਿਰ ਉਹਨਾਂ ਫੇਰੀ ਵਾਲੇ ਬਦਮਾਸ਼ਾਂ ਨੇ ਕਿਹਾ ਕਿ ਲਿਆਓ ਬੇਗਮ ਸਾਹਿਬਾ, ਹੁਣ ਸਾਨੂੰ ਇਹਨਾਂ ਦੀ ਕੀਮਤ ਦਵੋ। ਤਾਂ ਉਹ ਬੋਲੀ, ਭਰਾਵੋ, ਮੇਰੇ ਕੋਲ ਤਾਂ ਇੱਕ ਵੀ ਰੁਪਇਆ ਨਹੀਂ ਹੈ। ਮੇਰੇ ਮੀਆਂ ਨੇ ਸਾਰੀ ਜਮ੍ਹਾਂ ਪੂੰਜੀ ਉਸ ਦਰਖਤ ਦੇ ਥੱਲੇ ਜਮ੍ਹਾਂ ਕੀਤੀ ਹੈ। ਤੁਸੀਂ ਖੁਦ ਪੁੱਟ ਕੇ ਉਸ ਨੂੰ ਕੱਢ ਲਵੋ। ਮੈਂ ਤਾਂ ਉੱਥੇ ਜਾਣ ਅਤੇ ਉਸ ਮਾਲ ਨੂੰ ਹੱਥ ਨਾ ਲਾਉਣ ਦੀ ਸਹੁੰ ਖਾ ਰੱਖੀ ਹੈ। ਅਖੀਰ ਮੈਂ ਰੱਬ ਨੂੰ ਵੀ ਤਾਂ ਜਵਾਬ ਦੇਣਾ ਹੈ। ਇਸ ਲਈ ਮੈਂ ਤੁਹਾਡੇ ਨਾਲ ਉਸ ਘੜੇ ਤੱਕ ਨਹੀਂ ਜਾ ਸਕਦੀ। ਹਾਂ, ਦੂਰ ਤੋਂ ਮੈਂ ਤੁਹਾਨੂੰ ਉਹ ਜਗ੍ਹਾ ਜ਼ਰੂਰ ਦੱਸ ਦਿੰਦੀ ਹਾਂ। ਉਹਨਾਂ ਫੇਰੀ ਵਾਲਿਆਂ ਨੇ ਕਿਹਾ, ਅੱਛਾ ਚੱਲ ਇੱਦਾਂ ਹੀ ਠੀਕ ਆ, ਸਾਨੂੰ ਤਾਂ ਆਪਣੇ ਪੈਸਿਆਂ ਦੇ ਨਾਲ ਮਤਲਬ ਹੈ।
ਆਓ ਤੁਸੀਂ ਸਾਨੂੰ ਉਹ ਜਗ੍ਹਾ ਦੱਸੋ। ਤਾਂ ਉਸ ਔਰਤ ਨੇ ਦੂਰ ਤੋਂ ਖੜ੍ਹੇ ਹੋ ਕੇ ਉਹਨਾਂ ਨੂੰ ਉਹ ਜਗ੍ਹਾ ਦੱਸ ਦਿੱਤੀ ਜਿੱਥੇ ਉਸ ਦੇ ਪਤੀ ਨੇ ਰੁਪਇਆ ਪੈਸਾ ਦਫਨ ਕੀਤਾ ਸੀ। ਉਹਨਾਂ ਫੇਰੀ ਵਾਲਿਆਂ ਨੇ ਉਹ ਜਗ੍ਹਾ ਨੂੰ ਪੁੱਟ ਕੇ ਸਾਰਾ ਮਾਲ ਕੱਢ ਲਿਆ ਅਤੇ ਬਹੁਤ ਸਾਰੇ ਬਰਤਨ ਉਸ ਨੂੰ ਦੇ ਕੇ ਉੱਥੋਂ ਚਲਦੇ ਬਣੇ। ਸ਼ਾਮ ਨੂੰ ਮੀਆਂ ਘਰ ਆਇਆ ਤਾਂ ਦੇਖਦਾ ਹੈ ਕਿ ਪਤਨੀ ਬਰਤਨਾਂ ਦਾ ਇੱਕ ਢੇਰ ਲਾਈ ਬੈਠੀ ਹੈ। ਮੀਆਂ ਨੇ ਕਿਹਾ ਕਿ ਤੇਰੇ ਕੋਲ ਐਨੇ ਸਾਰੇ ਬਰਤਨ ਕਿੱਥੋਂ ਆਏ? ਕਿ ਕਿਤੋਂ ਤੂੰ ਚੋਰੀ ਕਰਕੇ ਲੈ ਕੇ ਆਈ ਐਂ? ਤੇਰੇ ਕੋਲ ਤਾਂ ਕੋਈ ਰੁਪਇਆ ਪੈਸਾ ਵੀ ਨਹੀਂ ਹੈ। ਬੇਗਮ ਬੋਲੀ, ਮੀਆਂ, ਮੈਨੂੰ ਤੇਰੀਆਂ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਮੈਂ ਚੰਗੀ ਭਲੀ ਚੋਰੀ ਕਰਨ ਕਿਉਂ ਜਾਵਾਂਗੀ? ਇਹ ਬਰਤਨ ਤਾਂ ਮੈਂ ਖੁਦ ਖਰੀਦੇ ਹਨ। ਪਤੀ ਬੋਲਿਆ, ਤੇਰੇ ਕੋਲ ਤਾਂ ਕੋਈ ਵੀ ਰੁਪਇਆ ਪੈਸਾ ਨਹੀਂ ਹੁੰਦਾ, ਬਰਤਨ ਖਰੀਦਣ ਦੇ ਲਈ ਤੇਰੇ ਕੋਲ ਪੈਸੇ ਕਿੱਦਾਂ ਆਏ? ਬੇਗਮ ਬੋਲੀ, ਤੂੰ ਘੜੇ ਦੇ ਵਿੱਚ ਜਿਹੜੇ ਪੈਸੇ ਦਫਨ ਕੀਤੇ ਸੀ ਉਹਨਾਂ ਦੇ ਨਾਲ ਹੀ ਮੈਂ ਇਹ ਖਰੀਦੇ ਹਨ। ਮੀਆਂ ਬੋਲਿਆ, ਮੈਂ ਤਾਂ ਮਨ੍ਹਾ ਕੀਤਾ ਸੀ ਤੈਨੂੰ ਕਿ ਉਸ ਘੜੇ ਦੇ ਕੋਲ ਨਹੀਂ ਜਾਣਾ ਅਤੇ ਮੇਰੇ ਮਾਲ ਨੂੰ ਹੱਥ ਨਹੀਂ ਲਾਉਣਾ। ਬੇਗਮ ਬੋਲੀ, ਸਹੁੰ ਲੱਗੇ ਅਗਰ ਮੈਂ ਉੱਥੇ ਗਈ ਹੋਵਾਂ ਜਾਂ ਕਿਸੇ ਚੀਜ਼ ਨੂੰ ਮੈਂ ਹੱਥ ਲਾਇਆ ਹੋਵੇ, ਮੈਂ ਤਾਂ ਦੂਰੋਂ ਹੀ ਖੜ੍ਹੇ ਰਹਿ ਕੇ ਉਹਨਾਂ ਫੇਰੀ ਵਾਲਿਆਂ ਨੂੰ ਉਹ ਜਗ੍ਹਾ ਦੱਸ ਦਿੱਤੀ ਸੀ। ਉਹਨਾਂ ਵਿਚਾਰਿਆਂ ਨੇ ਖੁਦ ਹੀ ਉਹ ਜਗ੍ਹਾ ਪੁੱਟ ਕੇ ਉਹ ਰੁਪਏ ਕੱਢੇ ਹਨ। ਕਿੰਨੀ ਮਿਹਨਤ ਕਰਨੀ ਪਈ ਉਹਨਾਂ ਵਿਚਾਰਿਆਂ ਨੂੰ। ਮੀਆਂ ਬੋਲਿਆ, ਸੱਤਿਆਨਾਸ਼ ਹੋ ਜਾਏ ਤੇਰਾ, ਤੂੰ ਮੈਨੂੰ ਤਬਾਹ ਕਰ ਛੱਡਿਆ ਹੈ। ਅਖੀਰ ਤੂੰ ਉਹਨਾਂ ਬਦਮਾਸ਼ ਫੇਰੀ ਵਾਲਿਆਂ ਨੂੰ ਉਹ ਜਗ੍ਹਾ ਕਿਉਂ ਦੱਸੀ? ਬੇਗਮ ਬੋਲੀ, ਤੂੰ ਫਿਰ ਮੈਨੂੰ ਪਹਿਲਾਂ ਹੀ ਦੱਸਦਾ ਕਿ ਉਸ ਜਗ੍ਹਾ ਦੇ ਬਾਰੇ ਵਿੱਚ ਕਿਸੇ ਨੂੰ ਨਹੀਂ ਦੱਸਣਾ। ਇਸ ਵਿੱਚ ਮੇਰਾ ਕੀ ਕਸੂਰ ਹੈ? ਕਸੂਰ ਤਾਂ ਸਾਰਾ ਤੇਰਾ ਹੈ। ਗਲਤੀ ਤੂੰ ਕਰੇਂ ਅਤੇ ਇਲਜ਼ਾਮ ਸਾਰਾ ਮੇਰੇ ਤੇ ਲਗਾਵੇਂ। ਮੀਆਂ ਗੁੱਸੇ ਵਿੱਚ ਬੋਲਿਆ, ਅੱਗੇ ਬੋਲ, ਹੁਣ ਅੱਗੇ ਕੀ ਕਰਨਾ ਹੈ? ਬੇਗਮ ਬੋਲੀ, ਕਰਨਾ ਕੀ ਹੈ, ਹਲੇ ਥੋੜ੍ਹੀ ਹੀ ਦੇਰ ਤਾਂ ਹੋਈ ਹੈ ਉਹਨਾਂ ਫੇਰੀ ਵਾਲਿਆਂ ਨੂੰ ਗਏ ਹੋਇਆਂ। ਚਲੋ ਆਪਾਂ ਦੋਨੋਂ ਜਣੇ ਉਹਨਾਂ ਦੇ ਪਿੱਛੇ ਪਿੱਛੇ ਚੱਲਦੇ ਹਾਂ, ਕਿਤੇ ਨਾ ਕਿਤੇ ਤਾਂ ਆਪਾਂ ਉਹਨਾਂ ਫੇਰੀ ਵਾਲਿਆਂ ਨੂੰ ਫੜ ਹੀ ਲਵਾਂਗੇ। ਮੀਆਂ ਬੋਲਿਆ, ਬੇਗਮ, ਤੂੰ ਇਹ ਇੱਕ ਗੱਲ ਬੜੀ ਸਮਝ ਦੀ ਕੀਤੀ ਹੈ। ਚਲੋ ਉਹਨਾਂ ਦਾ ਪਿੱਛਾ ਕਰਦੇ ਹਾਂ, ਪਰ ਪਤਾ ਨਹੀਂ ਉਹ ਕਿੰਨੀ ਦੇਰ ਵਿੱਚ ਮਿਲਣਗੇ, ਕਿੱਥੇ ਤੱਕ ਭੱਜ ਕੇ ਸਾਨੂੰ ਉਹਨਾਂ ਦਾ ਪਿੱਛਾ ਕਰਨਾ ਪੈਣਾ ਹੈ। ਇਸ ਲਈ ਖਾਣ ਲਈ ਰੋਟੀ, ਪਨੀਰ ਅਤੇ ਮੱਖਣ ਨਾਲ ਰੱਖ ਲੈ।
ਬੇਗਮ ਨੇ ਬਹੁਤ ਸਾਰਾ ਮੱਖਣ, ਪਨੀਰ ਦੇ ਟੁਕੜੇ ਅਤੇ ਰੋਟੀਆਂ ਇੱਕ ਪੋਟਲੀ ਦੇ ਵਿੱਚ ਬੰਨ੍ਹ ਲਈਆਂ ਅਤੇ ਦੋਨੋਂ ਜਣੇ ਉਹਨਾਂ ਬਦਮਾਸ਼ ਫੇਰੀ ਵਾਲਿਆਂ ਨੂੰ ਲੱਭਣ ਦੇ ਲਈ ਨਿਕਲ ਪਏ। ਥੋੜ੍ਹੀ ਦੂਰ ਗਏ ਤਾਂ ਬੇਗਮ ਥੱਕ ਕੇ ਚੂਰ ਹੋ ਗਈ। ਮੀਆਂ ਬੋਲਿਆ, ਬੇਗਮ, ਮੈਂ ਅੱਗੇ ਤੁਰਿਆ ਚੱਲਦਾ, ਤੂੰ ਥੋੜ੍ਹੀ ਦੇਰ ਆਰਾਮ ਕਰ ਲਾ ਅਤੇ ਫਿਰ ਇਸੇ ਰਸਤੇ ਚਲਦੀ ਆਈਂ, ਕਿਤੇ ਨਾ ਕਿਤੇ ਤਾਂ ਮੈਂ ਤੈਨੂੰ ਮਿਲ ਹੀ ਜਾਵਾਂਗਾ। ਬੇਗਮ ਬੋਲੀ, ਹਾਂ ਮੀਆਂ, ਇਹ ਗੱਲ ਤੂੰ ਮੇਰੇ ਦਿਲ ਦੀ ਕਹੀ, ਤੂੰ ਚੱਲ, ਮੈਂ ਵੀ ਤੇਰੇ ਪਿੱਛੇ ਪਿੱਛੇ ਆਉਂਦੀ ਹਾਂ। ਇਹ ਕਹਿ ਕੇ ਮੀਆਂ ਅੱਗੇ ਅੱਗੇ ਤੁਰ ਪਿਆ ਅਤੇ ਬੇਗਮ ਇੱਕ ਦਰਖਤ ਦੇ ਥੱਲੇ ਬੈਠ ਗਈ। ਥੋੜ੍ਹੀ ਦੇਰ ਬਾਅਦ ਜਦੋਂ ਥਕਾਨ ਘੱਟ ਹੋਈ ਤਾਂ ਉਹ ਉੱਠ ਕੇ ਉਧਰ ਨੂੰ ਤੁਰ ਪਈ ਜਿੱਧਰ ਨੂੰ ਮੀਆਂ ਗਿਆ ਸੀ। ਰਸਤਾ ਇੱਕ ਪਹਾੜ ਦੇ ਉੱਪਰ ਦੀ ਹੋ ਕੇ ਜਾਂਦਾ ਸੀ ਅਤੇ ਬਹੁਤ ਤੰਗ ਸੀ। ਇੰਨਾ ਤੰਗ ਸੀ ਕਿ ਉਸ ਦੇ ਦੋਨੋਂ ਪਾਸੇ ਦਰਖਤ ਲੱਗੇ ਸਨ। ਉਹਨਾਂ ਦੇ ਤਣਿਆਂ ਦੀ ਛਿੱਲ ਆਉਣ ਜਾਣ ਵਾਲੇ ਵਾਹਨਾਂ, ਰੇਹੜੀਆਂ ਦੇ ਨਾਲ ਟਕਰਾ ਟਕਰਾ ਕੇ ਲਹਿ ਗਈ ਸੀ। ਉਸਨੇ ਜਦੋਂ ਦਰਖਤਾਂ ਦਾ ਇਹ ਹਾਲ ਦੇਖਿਆ ਤਾਂ ਉਸ ਨੂੰ ਬਹੁਤ ਰਹਿਮ ਆਇਆ ਕਿ ਵਿਚਾਰਿਆਂ ਦੇ ਜ਼ਖਮ ਹੋ ਗਏ ਹਨ, ਇਹਨਾਂ ਦਾ ਕੋਈ ਹਾਲ ਨਹੀਂ ਹੈ। ਉਹ ਫੌਰਨ ਰੁਕ ਗਈ, ਪੋਟਲੀ ਖੋਲ੍ਹੀ ਅਤੇ ਮੱਖਣ ਕੱਢ ਕੇ ਦਰਖਤਾਂ ਦੇ ਤਣਿਆਂ 'ਤੇ ਮਲਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਖਿਆਲ ਆਇਆ ਕਿ ਗਰਮੀ ਦੀ ਵਜ੍ਹਾ ਦੇ ਨਾਲ ਮੱਖਣ ਵਹਿ ਕੇ ਪਿਘਲ ਨਾ ਜਾਵੇ, ਇਸ ਲਈ ਪਹਿਲਾਂ ਤਾਂ ਪੋਟਲੀ ਨੂੰ ਪਾੜ ਕੇ ਦਰਖਤਾਂ ਦੇ ਤਣਿਆਂ 'ਤੇ ਲਪੇਟਿਆ, ਪਰ ਜਦੋਂ ਉਹ ਕੱਪੜਾ ਘਟ ਗਿਆ ਤਾਂ ਆਪਣੇ ਪਹਿਨੇ ਹੋਏ ਕੱਪੜਿਆਂ ਵਿੱਚੋਂ ਅੱਧੇ ਪਾੜ ਕੇ ਉਸ ਉੱਪਰ ਲਪੇਟੇ। ਇਸ ਨੇਕ ਕੰਮ ਨੂੰ ਅੰਜਾਮ ਦੇਣ ਦੇ ਚੱਕਰ ਵਿੱਚ ਠੋਕਰ ਲੱਗ ਜਾਣ ਦੇ ਨਾਲ ਪਨੀਰ ਦਾ ਇੱਕ ਗੋਲ ਟੁਕੜਾ ਪਹਾੜੀ ਤੋਂ ਲੁੜਕ ਕੇ ਥੱਲੇ ਡਿੱਗ ਪਿਆ। ਉਸਨੇ ਦੇਖਿਆ ਬਈ ਇਹ ਗਿਆ ਤਾਂ ਕਿੱਥੇ ਗਿਆ, ਪਤਾ ਲਗਾਉਣਾ ਚਾਹੀਦਾ ਹੈ। ਇਸ ਲਈ ਉਸਨੇ ਜਿੱਥੇ ਪਹਿਲਾ ਟੁਕੜਾ ਡਿੱਗਿਆ ਸੀ ਉੱਥੇ ਹੀ ਦੂਸਰਾ ਟੁਕੜਾ ਸੁੱਟ ਦਿੱਤਾ ਅਤੇ ਦੇਖਦੀ ਰਹੀ ਕਿ ਅਖੀਰ ਇਹ ਜਾਂਦਾ ਕਿੱਥੇ ਹੈ। ਭਲਾ ਇੰਨੀ ਵੱਡੀ ਘਾਟੀ ਦੇ ਵਿੱਚ ਕੀ ਦਿਸਣਾ ਸੀ। ਪਲ ਭਰ ਦੀ ਦੇਰੀ ਵਿੱਚ ਦੂਸਰਾ ਟੁਕੜਾ ਵੀ ਗਾਇਬ ਹੋ ਗਿਆ। ਫਿਰ ਥੋੜ੍ਹੀ ਦੇਰ ਬਾਅਦ ਉਹ ਉੱਥੋਂ ਅੱਗੇ ਤੁਰ ਪਈ। ਥੋੜ੍ਹੀ ਹੀ ਦੂਰ ਗਈ ਸੀ ਕਿ ਮੀਆਂ ਮਿਲ ਗਿਆ। ਉਹ ਵਿਚਾਰਾ ਭੁੱਖ ਦੇ ਨਾਲ ਨਿਢਾਲ ਅਤੇ ਪਰੇਸ਼ਾਨ ਸੀ। ਖਾਣਾ ਮੰਗਿਆ ਤਾਂ ਉਸਨੇ ਸੁੱਕੀਆਂ ਰੋਟੀਆਂ ਕੱਢ ਕੇ ਉਸਦੇ ਅੱਗੇ ਰੱਖ ਦਿੱਤੀਆਂ। ਮੀਆਂ ਬੋਲਿਆ, ਉਹ ਕਮਲੀਏ, ਇਹ ਰੋਟੀਆਂ ਮੈਂ ਕਿਸ ਦੇ ਨਾਲ ਖਾਵਾਂ? ਆਉਂਦੇ ਸਮੇਂ ਆਪਾਂ ਮੱਖਣ ਅਤੇ ਪਨੀਰ ਵੀ ਤਾਂ ਨਾਲ ਲੈ ਕੇ ਆਏ ਸੀ, ਉਹ ਕੱਢ। ਤਾਂ ਬੇਗਮ ਬੋਲੀ, ਮੀਆਂ, ਉਹ ਤਾਂ ਮੈਂ ਦਰਖਤਾਂ ਦੇ ਤਣਿਆਂ 'ਤੇ ਮਲ ਆਈ ਹਾਂ ਜਿਹੜੇ ਜ਼ਖਮੀ ਸਨ। ਪਿੱਛੇ ਬਚਿਆ ਸੀ ਪਨੀਰ, ਉਸ ਵਿੱਚੋਂ ਇੱਕ ਟੁਕੜਾ ਪਹਾੜ ਤੋਂ ਥੱਲੇ ਡਿੱਗ ਪਿਆ ਸੀ। ਮੈਂ ਇਹ ਦੇਖਣ ਲਈ ਕਿ ਪਹਿਲਾ ਟੁਕੜਾ ਕਿੱਥੇ ਗਿਆ, ਦੂਸਰਾ ਟੁਕੜਾ ਵੀ ਸੁੱਟ ਦਿੱਤਾ, ਪਰ ਨਾ ਪਹਿਲੇ ਟੁਕੜੇ ਦਾ ਪਤਾ ਚੱਲਿਆ ਨਾ ਦੂਜੇ ਦਾ। ਮੀਆਂ ਬੋਲਿਆ, ਪਾਗਲ ਕਿਸੇ ਥਾਂ ਦੀ, ਭਲਾ ਦਰੱਖਤਾਂ ਨੂੰ ਵੀ ਕਦੇ ਕੋਈ ਮੱਖਣ ਮਲਦਾ ਹੁੰਦਾ? ਤੂੰ ਜਿਹੜਾ ਵੀ ਕੰਮ ਕਰਦੀ ਐਂ, ਉਲਟਾ ਹੀ ਕਰਦੀ ਐਂ। ਬੇਗਮ ਬੋਲੀ, ਮੈਨੂੰ ਕੀ ਪਤਾ ਸੀ ਕਿ ਦਰੱਖਤਾਂ ਦੀ ਮਲ੍ਹਮ ਪੱਟੀ ਨਹੀਂ ਕੀਤੀ ਜਾਂਦੀ। ਤੂੰ ਮੈਨੂੰ ਪਹਿਲਾਂ ਦੱਸ ਦਿੰਦਾ, ਇਸ ਵਿੱਚ ਮੇਰਾ ਕੀ ਕਸੂਰ ਹੈ? ਕਸੂਰ ਤਾਂ ਸਾਰਾ ਤੇਰਾ ਹੈ, ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਮੀਆਂ ਬੋਲਿਆ, ਇਹ ਗੱਲ ਵੀ ਠੀਕ ਹੈ, ਗਲਤੀ ਸਾਰੀ ਤੂੰ ਕਰੇਂ ਅਤੇ ਇਲਜ਼ਾਮ ਸਾਰਾ ਮੇਰੇ ਸਿਰ ਲਗਾ ਦੇਵੇਂ। ਅਖੀਰ ਦੋਨਾਂ ਨੇ ਰੁੱਖੀ ਸੁੱਖੀ ਰੋਟੀ ਖਾ ਕੇ ਪੇਟ ਭਰਿਆ ਅਤੇ ਦੋਨੋਂ ਇੱਕ ਦਰੱਖਤ ਦੇ ਥੱਲੇ ਪੈ ਗਏ। ਪਏ ਪਏ ਮੀਆਂ ਨੂੰ ਖਿਆਲ ਆਇਆ ਕਿ ਆਉਂਦੇ ਸਮੇਂ ਘਰ ਨੂੰ ਜਿੰਦਾ ਲਗਾ ਕੇ ਆਏ ਹਾਂ ਜਾਂ ਨਹੀਂ, ਤਾਂ ਉਸਨੇ ਬੇਗਮ ਨੂੰ ਪੁੱਛਿਆ। ਬੇਗਮ ਬੋਲੀ, ਜਿੰਦਾ ਤਾਂ ਨਹੀਂ ਲਗਾ ਕੇ ਆਈ ਮੈਂ। ਮੀਆਂ ਬੋਲਿਆ, ਜਾ ਹੁਣੇ ਜਾ ਅਤੇ ਜਿੰਦਾ ਲਗਾ ਕੇ ਆ, ਤੈਨੂੰ ਤਾਂ ਦਰਵਾਜ਼ੇ ਦਾ ਵੀ ਖਿਆਲ ਨਹੀਂ ਰਹਿੰਦਾ। ਅਗਰ ਤੂੰ ਹੀ ਉਸ ਦੀ ਰਾਖੀ ਨਹੀਂ ਕਰੇਂਗੀ ਤਾਂ ਕੌਣ ਕਰੇਗਾ? ਬੇਗਮ ਬੋਲੀ, ਗੁੱਸੇ ਕਿਉਂ ਹੁੰਦੇ ਹੋ? ਮੈਂ ਹੁਣੇ ਜਾਂਦੀ ਹਾਂ, ਇੱਥੋਂ ਘਰ ਦੂਰ ਹੀ ਕਿਤੇ ਕਿੰਨਾ ਹੈ, ਤੂੰ ਇੱਥੇ ਹੀ ਆਰਾਮ ਕਰ, ਮੈਂ ਹੁਣੇ ਗਈ ਅਤੇ ਹੁਣੇ ਆਈ। ਇਹ ਕਹਿ ਕੇ ਬੇਗਮ ਜਲਦੀ-ਜਲਦੀ ਘਰ ਪਹੁੰਚੀ। ਉੱਥੇ ਜਾ ਕੇ ਖਿਆਲ ਆਇਆ ਕਿ ਜਾਂਦੇ-ਜਾਂਦੇ ਖਾਣ ਪੀਣ ਨੂੰ ਵੀ ਕੁਝ ਲੈ ਜਾਂਦੀ ਹਾਂ। ਘਰ ਵਿੱਚ ਇੱਧਰ-ਉੱਧਰ ਦੇਖਿਆ, ਸਿਵਾਏ ਸਿਰਕਾ ਅਤੇ ਅਖਰੋਟਾਂ ਦੇ ਹੋਰ ਕੁਝ ਨਾ ਮਿਲਿਆ। ਉਸਨੇ ਇੱਕ ਸੁਰਾਹੀ ਦੇ ਵਿੱਚ ਸਿਰਕਾ ਭਰਿਆ ਅਤੇ ਅਖਰੋਟਾਂ ਨੂੰ ਇੱਕ ਪੋਟਲੀ ਦੇ ਵਿੱਚ ਬੰਨ੍ਹ ਲਿਆ। ਬਾਹਰ ਨਿਕਲ ਕੇ ਦਰਵਾਜ਼ੇ ਨੂੰ ਜਿੰਦਾ ਲਾਇਆ। ਫਿਰ ਉਸਦੇ ਦਿਮਾਗ ਵਿੱਚ ਖਿਆਲ ਆਇਆ ਕਿ ਮੀਆਂ ਦੀ ਇੱਕ ਗੱਲ ਤਾਂ ਪੂਰੀ ਕਰਤੀ, ਮਕਾਨ ਨੂੰ ਜਿੰਦਾ ਲਗਾ ਦਿੱਤਾ, ਪਰ ਮੀਆਂ ਨੇ ਤਾਂ ਇਹ ਵੀ ਕਿਹਾ ਸੀ ਕਿ ਦਰਵਾਜ਼ੇ ਦਾ ਖਿਆਲ ਵੀ ਤੂੰ ਨਾ ਰੱਖੇਂਗੀ ਤਾਂ ਹੋਰ ਕੌਣ ਰੱਖੇਗਾ? ਅਗਰ ਮੈਂ ਇੱਥੋਂ ਜਾਂਦੀ ਹਾਂ ਤਾਂ ਦਰਵਾਜ਼ੇ ਦਾ ਖਿਆਲ ਕੌਣ ਰੱਖੂ? ਬਿਹਤਰ ਇਹੀ ਹੈ ਕਿ ਦਰਵਾਜ਼ਾ ਵੀ ਨਾਲ ਹੀ ਲੈ ਚੱਲਾਂ, ਤਾਂ ਪਤੀ ਦੇ ਹੁਕਮ ਦੀ ਪੂਰੀ ਤਰ੍ਹਾਂ ਪਾਲਣਾ ਹੋ ਜੂ। ਇੱਧਰ ਉੱਧਰ ਦੇਖਿਆ, ਇੱਕ ਸੱਬਲ ਪਈ ਸੀ। ਸੱਬਲ ਚੁੱਕੀ ਤੇ ਦਰਵਾਜ਼ੇ ਨੂੰ ਚੁਗਾਠ ਸਮੇਤ ਪੁੱਟ ਲਿਆ। ਦਰਵਾਜ਼ਾ ਸਿਰ ਤੇ ਰੱਖਿਆ, ਇੱਕ ਹੱਥ ਵਿੱਚ ਅਖਰੋਟਾਂ ਦੀ ਪੋਟਲੀ ਫੜੀ, ਦੂਜੇ ਹੱਥ ਵਿੱਚ ਸਿਰਕੇ ਵਾਲੀ ਸੁਰਾਹੀ ਅਤੇ ਚੱਲ ਪਈ। ਉਸ ਤੋਂ ਬਾਅਦ ਖਿਆਲ ਆਇਆ ਕਿ ਇਸ ਪੋਟਲੀ ਅਤੇ ਸੁਰਾਹੀ ਦਾ ਬੋਝ ਹੱਥਾਂ ਵਿੱਚ ਕਿਉਂ ਚੁੱਕਾਂ, ਕਿਉਂ ਨਾ ਇਹਨਾਂ ਨੂੰ ਦਰਵਾਜ਼ੇ ਦੇ ਉੱਪਰ ਹੀ ਰੱਖ ਲਵਾਂ। ਇਸ ਤਰ੍ਹਾਂ ਬੋਝ ਵੀ ਹਲਕਾ ਹੋ ਜਾਵੇਗਾ ਅਤੇ ਚੱਲਣ ਦੇ ਵਿੱਚ ਵੀ ਆਸਾਨੀ ਹੋਵੇਗੀ। ਦਰਵਾਜ਼ੇ ਨੂੰ ਸਿਰ ਤੋਂ ਥੱਲੇ ਉਤਾਰਿਆ, ਉਸ ਉੱਤੇ ਉਹ ਪੋਟਲੀ ਅਤੇ ਸੁਰਾਹੀ ਰੱਖੀ ਅਤੇ ਫਿਰ ਦਰਵਾਜ਼ਾ ਸਿਰ ਤੇ ਰੱਖ ਕੇ ਤੁਰ ਪਈ। ਸ਼ਾਮ ਦੇ ਕੋਈ ਸਾਢੇ ਕੁ ਪੰਜ ਵਜੇ ਹੋਣਗੇ ਜਦੋਂ ਉਹ ਮੀਆਂ ਦੇ ਕੋਲ ਪਹੁੰਚੀ। ਉਸ ਦੀ ਇਹ ਹਾਲਤ ਦੇਖ ਕੇ ਮੀਆਂ ਹੈਰਾਨ ਹੋ ਗਿਆ ਕਿ ਇਹ ਪਾਗਲ ਦਰਵਾਜ਼ਾ ਕਿਉਂ ਸਿਰ ਤੇ ਚੁੱਕੀ ਲਈ ਆਉਂਦੀ ਹੈ। ਮੀਆਂ ਨੇ ਪੁੱਛਿਆ ਤਾਂ ਬੇਗਮ ਬੋਲੀ, ਤੂੰ ਖੁਦ ਹੀ ਤਾਂ ਕਿਹਾ ਸੀ ਕਿ ਦਰਵਾਜ਼ੇ ਦਾ ਖਿਆਲ ਰੱਖਣਾ, ਭਲਾ ਮੈਂ ਇੱਥੇ ਆਉਂਦੀ ਤਾਂ ਦਰਵਾਜ਼ੇ ਦਾ ਖਿਆਲ ਕੌਣ ਰੱਖਦਾ, ਇਸ ਲਈ ਮੈਂ ਇਸ ਨੂੰ ਆਪਣੇ ਨਾਲ ਹੀ ਲੈ ਆਈ। ਮੀਆਂ ਬੋਲਿਆ, ਬੇਵਕੂਫ, ਕਿਸੇ ਚੀਜ਼ ਦਾ ਖਿਆਲ ਰੱਖਣ ਦਾ ਇਹ ਮਤਲਬ ਥੋੜ੍ਹਾ ਕਿ ਉਸ ਨੂੰ ਸਿਰ ਤੇ ਰੱਖ ਕੇ ਨਾਲ ਤੁਰੇ ਫਿਰੋ। ਮੇਰਾ ਤਾਂ ਇਹ ਮਤਲਬ ਸੀ ਕਿ ਬਾਹਰ ਆਉਂਦੇ ਜਾਂਦੇ ਸਮੇਂ ਦਰਵਾਜ਼ੇ ਤੇ ਜਿੰਦਾ ਤੂੰ ਨਹੀਂ ਲਗਾਵੇਂਗੀ ਤਾਂ ਕੌਣ ਲਗਾਵੇਗਾ? ਬੇਗਮ ਬੋਲੀ, ਮੀਆਂ, ਇਹ ਮੈਨੂੰ ਪਹਿਲਾਂ ਕਹਿ ਦਿੱਤਾ ਹੁੰਦਾ, ਇਸ ਵਿੱਚ ਮੇਰਾ ਕੀ ਕਸੂਰ ਆ? ਕਸੂਰ ਤਾਂ ਸਾਰਾ ਤੇਰਾ ਹੈ। ਗਲਤੀ ਤੂੰ ਕਰੇਂ ਅਤੇ ਇਲਜ਼ਾਮ ਸਾਰਾ ਮੇਰੇ ਤੇ ਲਗਾ ਦੇਵੇਂ। ਇਹ ਗੱਲਾਂ ਹਲੇ ਹੋ ਹੀ ਰਹੀਆਂ ਸਨ ਕਿ ਸਾਹਮਣੇ ਤੋਂ ਕੁਝ ਆਦਮੀ ਆਉਂਦੇ ਨਜ਼ਰ ਆਏ। ਬੇਗਮ ਬੋਲੀ, ਮੀਆਂ, ਇਹ ਉਹੀ ਫੇਰੀ ਵਾਲੇ ਹਨ, ਫੜ ਲਵੋ ਇਹਨਾਂ ਨੂੰ। ਓ ਪਾਗਲੇ, ਮੈਂ ਇਕੱਲਾ ਹਾਂ ਅਤੇ ਇਹ ਚਾਰ ਲੋਕ ਹਨ। ਬਿਹਤਰ ਇਹੀ ਹੈ ਕਿ ਅਸੀਂ ਦੋਨੋਂ ਜਣੇ ਇਸ ਦਰਖਤ ਉੱਪਰ ਚੜ੍ਹ ਜਾਈਏ, ਉਹਨਾਂ ਦੇ ਜਾਣ ਤੋਂ ਬਾਅਦ ਦੇਖਿਆ ਜਾਵੇਗਾ। ਇਹ ਕਹਿ ਕੇ ਉਹ ਦੋਨੋਂ ਜਣੇ ਦਰਖਤ ਤੇ ਚੜ੍ਹ ਗਏ, ਪਰ ਪਤਨੀ ਨੇ ਸਿਰ ਤੋਂ ਦਰਵਾਜ਼ਾ ਥੱਲੇ ਨਾ ਉਤਾਰਿਆ, ਨਾ ਦਰਵਾਜ਼ੇ ਉੱਪਰੋਂ ਅਖਰੋਟਾਂ ਦੀ ਪੋਟਲੀ, ਨਾ ਸਿਰਕੇ ਦੀ ਸੁਰਾਹੀ। ਹੁਣ ਰੱਬ ਦੀ ਕੁਦਰਤ ਦੇਖੋ, ਉਹ ਬਦਮਾਸ਼ ਫੇਰੀ ਵਾਲੇ ਵੀ ਉਸ ਦਰਖਤ ਦੇ ਥੱਲੇ ਆ ਕੇ ਠਹਿਰ ਗਏ। ਇੰਨੇ ਵਿੱਚ ਰਾਤ ਹੋ ਗਈ। ਹਨੇਰੀ ਰਾਤ ਸੀ, ਇਸ ਲਈ ਉਹ ਫੇਰੀ ਵਾਲੇ ਇਹ ਨਾ ਦੇਖ ਸਕੇ ਕਿ ਦਰਖਤ ਦੇ ਉੱਪਰ ਕੌਣ ਚੜ੍ਹਿਆ ਹੈ। ਪਹਿਲਾਂ ਉਹਨਾਂ ਨੇ ਕੁਝ ਖਾਧਾ ਪੀਤਾ ਅਤੇ ਫਿਰ ਚਾਦਰੇ ਤਾਣ ਕੇ ਸੌਂ ਗਏ। ਇੰਨੇ ਚਿਰ ਨੂੰ ਬੇਚਾਰੀ ਬੇਗਮ ਦਾ ਦਰਵਾਜ਼ਾ ਚੁੱਕੇ ਚੁੱਕੇ ਤੀਆ ਪਾਂਜਾ ਹੋ ਗਿਆ। ਜਦੋਂ ਬੋਝ ਬਰਦਾਸ਼ਤ ਤੋਂ ਬਾਹਰ ਹੋ ਗਿਆ ਤਾਂ ਉਸਨੇ ਮੀਆਂ ਨੂੰ ਕਿਹਾ, ਮੀਆਂ, ਮੈਂ ਤਾਂ ਬੋਝ ਦੇ ਨਾਲ ਮਰੀ ਜਾ ਰਹੀ ਹਾਂ। ਇਹਨਾਂ ਉੱਪਰ ਵਾਲੀਆਂ ਚੀਜ਼ਾਂ ਵਿੱਚੋਂ ਇੱਕ ਚੀਜ਼ ਥੱਲੇ ਸੁੱਟ ਦਿੰਦੀ ਹਾਂ, ਕੁਝ ਤਾਂ ਬੋਝ ਹਲਕਾ ਹੋਵੇਗਾ ਹੀ। ਮੀਆਂ ਬੋਲਿਆ, ਰੱਬ ਦੇ ਵਾਸਤੇ ਰਹਿਮ ਕਰ, ਅਗਰ ਕਿਸੇ ਚੀਜ਼ ਦੇ ਡਿੱਗਣ ਨਾਲ ਇਹ ਲੋਕ ਜਾਗ ਉੱਠੇ ਤਾਂ ਮੇਰਾ ਅਤੇ ਤੇਰਾ ਕੀ ਹਸ਼ਰ ਕਰਨਗੇ? ਬੇਗਮ ਬੋਲੀ, ਹੋਣ ਦਿਓ, ਹੁਣ ਮੇਰੇ ਕੋਲੋਂ ਇਹ ਸਾਰੇ ਦਾ ਸਾਰਾ ਬੋਝ ਨਹੀਂ ਚੁੱਕਿਆ ਜਾਂਦਾ। ਇਹ ਕਹਿ ਕੇ ਉਸਨੇ ਸਿਰਕੇ ਦੀ ਸੁਰਾਹੀ ਥੱਲੇ ਉਤਾਰੀ ਅਤੇ ਉਹਨਾਂ ਫੇਰੀ ਵਾਲਿਆਂ ਦੇ ਉੱਪਰ ਉਲਟਾ ਦਿੱਤੀ। ਸਿਰਕੇ ਦੇ ਡਿੱਗਣ ਦੀ ਦੇਰ ਸੀ ਕਿ ਉਹ ਚਾਰੇ ਦੇ ਚਾਰੇ ਉੱਠ ਕੇ ਬੈਠ ਗਏ। ਇੱਕ ਨੇ ਕਿਹਾ ਕਿ ਮੀਂਹ ਪੈ ਰਿਹਾ ਹੈ ਯਾਰ। ਦੂਜਾ ਬੋਲਿਆ, ਇਹ ਵੀ ਤਾਂ ਦੇਖ ਕਿ ਕਿੰਨਾ ਬਦਬੂਦਾਰ ਮੀਂਹ ਪੈ ਰਿਹਾ ਹੈ। ਤੀਸਰੇ ਨੇ ਕਿਹਾ ਕਿ ਹੁਣ ਸੌਂ ਵੀ ਜਾਓ ਯਾਰੋ, ਮੀਂਹ ਹਟ ਗਿਆ ਹੈ, ਐਦਾਂ ਲੱਗਦਾ ਹੈ ਕਿ ਉਂਝ ਹੀ ਕੁਝ ਛਿੱਟੇ ਆਏ ਸਨ ਮੀਂਹ ਦੇ। ਇਹ ਕਹਿ ਕੇ ਉਹ ਫਿਰ ਤੋਂ ਸੌਂ ਗਏ। ਥੋੜ੍ਹੀ ਦੇਰ ਹੋਈ ਤਾਂ ਬੇਗਮ ਫਿਰ ਬੋਲੀ, ਮੀਆਂ, ਮੇਰੇ ਕੋਲੋਂ ਇਹ ਬੋਝ ਹੁਣ ਨਹੀਂ ਚੁੱਕਿਆ ਜਾ ਰਿਹਾ, ਮੈਂ ਇਸ ਨੂੰ ਥੋੜ੍ਹਾ ਹੋਰ ਘੱਟ ਕਰਦੀ ਹਾਂ। ਮੀਆਂ ਬੋਲਿਆ, ਰੱਬ ਦੇ ਵਾਸਤੇ ਰਹਿਮ ਕਰ, ਇੱਕ ਵਾਰੀ ਤਾਂ ਰੱਬ ਦੀ ਮਿਹਰ ਦੇ ਨਾਲ ਪਤਾ ਨਹੀਂ ਇਹਨਾਂ ਕੋਲੋਂ ਕਿਵੇਂ ਬਚ ਗਏ। ਹੁਣ ਤਾਂ ਲੱਗਦਾ ਹੈ ਕਿ ਮੇਰੀ ਅਤੇ ਤੇਰੀ ਮੌਤ ਇਹਨਾਂ ਲੋਕਾਂ ਦੇ ਹੱਥੋਂ ਲਿਖੀ ਜਾ ਚੁੱਕੀ ਹੈ। ਬੇਗਮ ਬੋਲੀ, ਕੁਝ ਵੀ ਹੋਵੇ, ਮੈਂ ਤਾਂ ਅਖਰੋਟਾਂ ਦੀ ਪੋਟਲੀ ਸੁੱਟਦੀ ਹਾਂ। ਇਹ ਕਹਿ ਕੇ ਉਸਨੇ ਪੋਟਲੀ ਖੋਲ੍ਹ ਕੇ ਸਾਰੇ ਅਖਰੋਟ ਥੱਲੇ ਸੁੱਟ ਦਿੱਤੇ। ਅਖਰੋਟਾਂ ਦੇ ਡਿੱਗਣ ਦੀ ਦੇਰ ਸੀ, ਉਹ ਫੇਰੀ ਵਾਲੇ ਚੀਖ ਮਾਰ ਕੇ ਫਿਰ ਉੱਠ ਕੇ ਬੈਠ ਗਏ। ਇੱਕ ਨੇ ਕਿਹਾ ਕਿ ਯਾਰ ਗੜੇ ਪੈ ਰਹੇ ਹਨ। ਦੂਜੇ ਨੇ ਕਿਹਾ ਕਿ ਇਹ ਕੁਝ ਅਜੀਬ ਗੱਲ ਹੈ ਕਿ ਬਾਹਰ ਤਾਂ ਇੱਕ ਵੀ ਗੜਾ ਨਹੀਂ ਡਿੱਗਿਆ, ਪਰ ਇਸ ਦਰਖਤ ਦੇ ਥੱਲੇ ਹੀ ਪੈ ਰਹੇ ਹਨ। ਤੀਜੇ ਨੇ ਇੱਕ ਅਖਰੋਟ ਚੁੱਕ ਕੇ ਕਿਹਾ ਕਿ ਦੇਖੋ ਤਾਂ ਸਹੀ, ਗੜੇ ਕਾਲੇ ਅਤੇ ਪੱਥਰ ਦੀ ਤਰ੍ਹਾਂ ਸਖਤ ਹਨ। ਚੌਥੇ ਨੇ ਕਿਹਾ ਕਿ ਦੋਸਤੋ, ਮੈਨੂੰ ਤਾਂ ਇਸ ਦਰਖਤ ਦੇ ਥੱਲੇ ਹੀ ਕੁਝ ਅਜੀਬ ਲੱਗ ਰਿਹਾ ਹੈ, ਚਲੋ ਇੱਥੋਂ ਉੱਠ ਕੇ ਦੂਰ ਚੱਲੀਏ ਤਾਂ ਚੰਗਾ ਹੈ। ਪਹਿਲੇ ਨੇ ਕਿਹਾ, ਹਾਂ ਬਈ, ਲੱਗਦੀ ਤਾਂ ਕੁਝ ਇਸ ਤਰ੍ਹਾਂ ਦੀ ਹੀ ਗੱਲ ਹੈ। ਐਦਾਂ ਕਰੋ, ਥੋੜ੍ਹਾ ਸਮਾਂ ਹੋਰ ਪੈ ਕੇ ਦੇਖੋ, ਅਗਰ ਕੋਈ ਗੜਬੜ ਹੋਈ ਤਾਂ ਦੇਖਾਂਗੇ। ਦੂਜੇ ਨੇ ਕਿਹਾ, ਠੀਕ ਹੈ ਭਾਈ, ਐਨੀ ਰਾਤ ਗਈ ਸਮਾਨ ਸਮੇਟ ਕੇ ਤੁਰਨਾ ਵੀ ਤਾਂ ਮੁਸ਼ਕਿਲ ਹੈ। ਇਹ ਗੱਲਾਂ ਕਰਕੇ ਸਾਰਿਆਂ ਨੇ ਫਿਰ ਲੰਮੀ ਤਾਣ ਲਈ। ਇਸ ਗੱਲ ਨੂੰ ਥੋੜ੍ਹਾ ਸਮਾਂ ਵੀ ਨਹੀਂ ਸੀ ਹੋਇਆ ਕਿ ਬੇਗਮ ਬੋਲੀ, ਮੀਆਂ, ਇਹ ਦਰਵਾਜ਼ੇ ਦਾ ਬੋਝ ਹੁਣ ਮੇਰੇ ਕੋਲੋਂ ਨਹੀਂ ਚੁੱਕਿਆ ਜਾਂਦਾ, ਮੈਂ ਤਾਂ ਇਸ ਨੂੰ ਹੁਣ ਥੱਲੇ ਸੁੱਟਣ ਲੱਗੀ ਹਾਂ। ਮੀਆਂ ਰੋਕਦਾ ਰਿਹਾ, ਪਰ ਉਹ ਰੱਬ ਦੀ ਬੰਦੀ ਕਿੱਥੇ ਰੁਕਣ ਵਾਲੀ ਸੀ। ਧੜੰਮ ਦੇਣੇ ਦਰਵਾਜ਼ਾ ਥੱਲੇ ਸੁੱਟ ਦਿੱਤਾ। ਦਰਵਾਜ਼ਾ ਡਿੱਗਣ ਦੀ ਦੇਰ ਸੀ ਕਿ ਚਾਰੇ ਫੇਰੀ ਵਾਲੇ ਰੌਲਾ ਪਾਉਂਦੇ ਭੱਜੇ ਕਿ ਭੂਤ ਆ ਗਿਆ ਓਏ, ਭੂਤ ਆ ਗਿਆ ਓਏ। ਉਹਨਾਂ ਫੇਰੀ ਵਾਲਿਆਂ ਦੇ ਜਾਣ ਤੋਂ ਬਾਅਦ ਉਹ ਦੋਨੋਂ ਮੀਆਂ ਬੀਬੀ ਥੱਲੇ ਉਤਰੇ। ਉਹਨਾਂ ਫੇਰੀ ਵਾਲਿਆਂ ਦਾ ਸਮਾਨ ਸਮੇਟਿਆ ਅਤੇ ਦੂਰ ਜਾ ਕੇ ਇੱਕ ਦਰਖਤ ਉੱਪਰ ਚੜ੍ਹ ਗਏ। ਜਦੋਂ ਥੋੜ੍ਹੇ ਹੋਸ਼ ਟਿਕਾਣੇ ਹੋਏ ਤਾਂ ਉਹ ਫੇਰੀ ਵਾਲੇ ਫਿਰ ਉਸ ਦਰਖਤ ਥੱਲੇ ਆਏ। ਚਿਰਾਗ ਜਲਾਇਆ ਤਾਂ ਦੇਖਦੇ ਹਨ ਕਿ ਦਰਖਤ ਦੇ ਥੱਲੇ ਸਿਰਕੇ ਦਾ ਛਿੜਕਾਓ ਹੈ, ਇੱਧਰ ਉੱਧਰ ਅਖਰੋਟ ਖਿਲਰੇ ਪਏ ਹਨ ਅਤੇ ਟੁੱਟਿਆ ਹੋਇਆ ਇੱਕ ਦਰਵਾਜ਼ਾ ਪਿਆ ਹੈ। ਉਹਨਾਂ ਦਾ ਰੁਪਇਆ ਮਾਲ ਉੱਥੋਂ ਗਾਇਬ ਸੀ। ਉਹ ਸਮਝ ਗਏ ਕਿ ਇਸ ਦਰਖਤ ਉੱਪਰ ਕੋਈ ਭੂਤ ਜਾਂ ਦਿਓ ਰਹਿੰਦਾ ਹੈ, ਇਹ ਸਾਰਾ ਕੰਮ ਉਸ ਦਾ ਹੀ ਹੈ, ਸਾਨੂੰ ਇੱਥੋਂ ਭੱਜ ਜਾਣਾ ਚਾਹੀਦਾ ਹੈ, ਇਸ ਦੇ ਵਿੱਚ ਹੀ ਸਾਡੀ ਭਲਾਈ ਹੈ। ਅਗਰ ਭੂਤ ਸਾਡੇ ਪਿੱਛੇ ਪੈ ਗਏ ਤਾਂ ਮਾਲ ਤਾਂ ਮਾਲ, ਕਿਤੇ ਜਾਨ ਦੇ ਲਾਲੇ ਨਾ ਪੈ ਜਾਣ। ਇਹ ਕਹਿ ਕੇ ਚਾਰੇ ਦੇ ਚਾਰੇ ਐਦਾਂ ਭੱਜੇ ਕਿ ਪਿੱਛੇ ਮੁੜ ਕੇ ਨਾ ਦੇਖਿਆ। ਕਾਫੀ ਦੇਰ ਤੱਕ ਮੀਆਂ ਬੀਬੀ ਦਰਖਤ ਉੱਪਰ ਬੈਠੇ ਰਹੇ। ਉਸ ਤੋਂ ਬਾਅਦ ਉੱਤਰ ਕੇ ਥੱਲੇ ਆਏ ਅਤੇ ਘਰ ਦਾ ਰਸਤਾ ਲਿਆ।
ਸਵੇਰ ਹੋ ਰਹੀ ਸੀ। ਉਹ ਡਿੱਗਦੇ ਢਹਿੰਦੇ ਘਰ ਪਹੁੰਚੇ। ਘਰ ਪਹੁੰਚ ਕੇ ਮੀਆਂ ਨੇ ਬੇਗਮ ਨੂੰ ਕਿਹਾ, ਹੈ ਤਾਂ ਤੂੰ ਬੇਵਕੂਫ, ਪਰ ਕੀ ਕੀਤਾ ਜਾਵੇ ਇਸ ਗੱਲ ਦਾ ਕਿ ਬਾਜ਼ ਔਕਾਤ ਬੇਵਕੂਫ ਕਦੇ-ਕਦੇ ਇਸ ਦੁਨੀਆ ਵਿੱਚ ਇਸ ਤਰ੍ਹਾਂ ਦੇ ਕੰਮ ਕਰ ਜਾਂਦੇ ਹਨ ਜਿਹੜੇ ਵੱਡੇ-ਵੱਡੇ ਅਕਲਮੰਦਾਂ ਤੋਂ ਨਹੀਂ ਹੁੰਦੇ। ਮੈਂ ਤਾਂ ਸੋਚਿਆ ਸੀ ਕਿ ਘਰ ਦੀ ਸਾਰੀ ਜਮ੍ਹਾਂ ਪੂੰਜੀ ਜਾਣ ਕਰਕੇ ਆਪਾਂ ਕੰਗਾਲ ਹੋ ਗਏ ਹਾਂ, ਪਰ ਤੇਰੀ ਬੇਵਕੂਫੀ ਨੇ ਆਪਣੀ ਦੁਨੀਆ ਹੀ ਬਣਾ ਦਿੱਤੀ। ਪਤਨੀ ਬੋਲੀ, ਤਾਂ ਫਿਰ ਤੂੰ ਮੈਨੂੰ ਇਹ ਗੱਲ ਪਹਿਲਾਂ ਕਿਉਂ ਨਹੀਂ ਕਹੀ? ਮੈਂ ਇਸ ਤੋਂ ਵੀ ਜ਼ਿਆਦਾ ਬੇਵਕੂਫੀ ਵਾਲੇ ਕੰਮ ਕਰਦੀ ਅਤੇ ਇਸ ਤੋਂ ਵੀ ਜ਼ਿਆਦਾ ਮਾਲ ਦੌਲਤ ਬਣਾਉਂਦੀ। ਇਸ ਵਿੱਚ ਮੇਰਾ ਕੀ ਕਸੂਰ ਹੈ? ਕਸੂਰ ਤਾਂ ਸਾਰਾ ਤੇਰਾ ਹੈ। ਗਲਤੀ ਕਰੇ ਤੂੰ ਅਤੇ ਇਲਜ਼ਾਮ ਮੇਰੇ ਤੇ ਲਗਾ ਦੇਵੇਂ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।